ਨਸ਼ਿਆਂ ਖਿਲਾਫ ਪੁਲਿਸ ਵੱਲੋਂ ਚਲਾਏ ਜਾ ਰਹੇ ਪ੍ਰੋਜੈਕਟ ਉਮੀਦ ਤਹਿਤ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਨਾਲ ਜੋੜਨ ਲਈ ਕੀਤੇ ਜਾ ਰਹੇ ਉਪਰਾਲੇ ਤਹਿਤ ਅੱਜ ਕੁੜੀਆਂ ਦੇ ਕਬੱਡੀ ਮੁਕਾਬਲੇ ਅਤੇ ਲੜਕਿਆਂ ਦੇ ਹਾਕੀ ਦੇ ਮੈਚ ਕਰਵਾਏ ਗਏ। ਇਸ ਸਮਾਗਮ ਵਿੱਚ ਫਰੀਦਕੋਟ ਦੇ ਨਾਮਵਰ ਖਿਡਾਰੀ, ਜਿਨ੍ਹਾਂ ਵੱਲੋਂ ਖੇਡਾਂ ਵਿੱਚ ਫਰੀਦਕੋਟ ਦਾ ਨਾਮ ਰੋਸ਼ਨ ਕੀਤਾ, ਜਿਨ੍ਹਾਂ 'ਚ ਹਾਕੀ ਖਿਡਾਰੀ ਚੰਦ ਸਿੰਘ ਓਲੰਪੀਅਨ, ਭਾਰਤੀ ਹਾਕੀ ਟੀਮ ਦੇ ਖਿਡਾਰੀ ਗੋਲਡ ਮੈਡਲਿਸਟ ਰੁਪਿੰਦਰ ਸਿੰਘ ਅਤੇ ਰਾਈਫਲ ਸ਼ੂਟਿੰਗ ਮੁਕਾਬਲੇ ਵਿੱਚ ਗੋਲਡ ਮੈਡਲਿਸਟ ਸਿਫਤ ਸਮਰਾ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਿਨ੍ਹਾਂ ਵੱਲੋਂ ਆਪਣੇ ਤਜਰਬੇ ਖਿਡਾਰੀਆਂ ਨਾਲ ਸਾਂਝੇ ਕੀਤੇ ਗਏ। ਇਸ ਮੌਕੇ ਐਸਐਸਪੀ ਸਰਦਾਰ ਹਰਜੀਤ ਸਿੰਘ ਅਤੇ ਡਿਪਟੀ ਕਮਿਸ਼ਨਰ ਸ਼੍ਰੀ ਵਨੀਤ ਕੁਮਾਰ ਵੱਲੋਂ ਉਚੇਚੇ ਤੌਰ ਤੇ ਸਮਾਗਮ ਵਿੱਚ ਸ਼ਿਰਕਤ ਕੀਤੀ ਗਈ। ਇਸ ਮੌਕੇ ਵੱਖ-ਵੱਖ ਸਕੂਲੀ ਬੱਚੇ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣੇ। ਇਸ ਪ੍ਰੋਜੈਕਟ ਤਹਿਤ ਲੜਕੀਆਂ ਦੇ ਹਾਕੀ ਦੇ ਮੈਚ ਅਤੇ ਲੜਕੀਆਂ ਦੇ ਕਬੱਡੀ ਮੈਚ ਕਰਵਾਏ ਗਏ ਅਤੇ ਜੇਤੂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਐਸਐਸਪੀ ਹਰਜੀਤ ਸਿੰਘ ਨੇ ਦੱਸਿਆ ਕਿ ਪੰਜਾਬ ਪੁਲਿਸ ਵੱਲੋਂ ਪ੍ਰਸ਼ਾਸਨ ਦੇ ਸਹਿਯੋਗ ਨਾਲ ਨਸ਼ਿਆਂ ਖਿਲਾਫ ਜੋ ਜਾਗਰੂਕਤਾ ਮੁਹਿੰਮ ਚਲਾਈ ਗਈ ਹੈ, ਉਸੇ ਉਮੀਦ ਪ੍ਰੋਜੈਕਟ ਤਹਿਤ ਨੌਜਵਾਨ ਪੀੜ੍ਹੀ ਨੂੰ ਇੱਕ ਸੇਧ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਨਾਲ ਜੁੜਨ, ਜਿਸ ਤਹਿਤ ਅੱਜ ਖੇਡ ਮੁਕਾਬਲੇ ਕਰਵਾਏ ਗਏ ਅਤੇ ਜੇਤੂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਲਈ ਇਨਾਮ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਇਹ ਪ੍ਰੋਜੈਕਟ ਉਮੀਦ ਦੇ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਸਪੈਸ਼ਲੀ ਪੁਲਿਸ ਪ੍ਰਸ਼ਾਸਨ ਵੱਲੋਂ ਤੀਸਰੀ ਜਾਂ ਚੌਥੀ ਇਵੈਂਟ ਹੋ ਰਹੀ ਹੈਗੀ। ਪਹਿਲੇ ਵੀ ਆਪਾਂ ਮੈਰਾਥਨ ਕਰਵਾ ਚੁੱਕੇ ਹੈਗੇ, ਦੌੜ ਕਰਵਾ ਚੁੱਕੇ ਹੈਗੇ, ਕ੍ਰਿਕਟ ਮੈਚ ਵੀ ਕਰਾ ਚੁੱਕੇ ਹੈਗੇ ਤੇ ਅੱਜ ਕਬੱਡੀ ਤੇ ਹਾਕੀ ਮੈਚ ਹੈਗਾ। ਇਸ ਦੇ ਤਹਿਤ ਅਸੀਂ ਲੋਕਾਂ ਨੂੰ, ਸਪੈਸ਼ਲੀ ਯੂਥ ਨੂੰ, ਬਟ ਹਰੇਕ ਵਰਗ ਦੇ ਇਨਸਾਨ ਨੂੰ ਅਸੀਂ ਇਹੀ ਮੈਸੇਜ ਦਿਲਵਾਉਣਾ ਚਾਹੁੰਦੇ ਹੈਗੇ ਕਿ ਜਿਵੇਂ ਸਰਕਾਰ ਚਾਹੁੰਦੀ ਹੈ ਕਿ ਲੋਕੀ ਖੇਡ ਤੋਂ ਜੁੜਨ ਤੇ ਖੇਡ ਸਾਨੂੰ ਕਾਫੀ ਮਜ਼ਬੂਤ ਕਰਦਾ ਹੈਗਾ ਇੰਟਰਨਲੀ, ਐਕਸਟਰਨਲੀ, ਤੇ ਸਾਡੇ ਡਿਸਪਲਿਨ, ਇੰਟਰਨਲ will power ਵਧਾਉਂਦਾ ਹੈਗਾ ਤੇ ਅਸੀਂ ਅੱਛੇ ਰਾਹ ਤੇ ਚੱਲ ਸਕਦੇ ਹੈਗੇ ਤੇ ਖਾਸ ਕਰ ਨਸ਼ੇ ਨੂੰ ਨਾ ਕਰਨ ਵਿੱਚ ਇਹ ਕਾਫੀ ਯੋਗਦਾਨ ਰਹਿੰਦਾ ਹੈਗਾ। ਸੋ ਅਸੀਂ ਲੋਕਾਂ ਨੂੰ ਇਹੀ ਪ੍ਰੇਰਿਤ ਕਰਨਾ ਚਾਹ ਰਹੇ ਹੈਗੇ ਇਨ ਇਵੈਂਟਸ ਕੇ ਥਰੂ ਕਿ ਉਹ ਸਪੋਰਟਸ ਨਾਲ ਜੁੜਨ।
ਉਮੀਦ ਪ੍ਰੋਗਰਾਮ ਜਿਹੜਾ ਜ਼ਿਲ੍ਹਾ ਪੁਲਿਸ ਨੇ ਚਾਲੂ ਕੀਤਾ ਸੀਗਾ ਮਹੀਨਾ ਪਹਿਲਾਂ, ਉਹਦੇ 'ਚ ਸਾਡਾ ਚੌਥਾ ਪ੍ਰੋਗਰਾਮ ਹੈ। ਔਰ ਇਹਦੇ 'ਚ ਜਿਵੇਂ DC ਸਾਹਿਬ ਨੇ ਦੱਸਿਆ ਹੈਗਾ ਕਿ ਨੌਜਵਾਨਾਂ ਨੂੰ ਅਸੀਂ ਜਿਹੜਾ ਹੈਗਾ ਇਨਕਰੇਜ ਕਰਨਾ ਚਾਹੁੰਦੇ ਹਾਂ ਕਿ ਉਹ ਖੇਡਾਂ ਵੱਲ ਆਪਣਾ ਧਿਆਨ ਦੇਣ ਤੇ ਜਿਹੜੇ ਕ੍ਰਿਮੀਨਲ ਐਕਟੀਵਿਟੀਜ਼ ਹੈ ਜਾਂ ਜਿਹੜੀਆਂ ਮਾੜੀਆਂ ਆਦਤਾਂ ਨੇ, ਉਹਨਾਂ ਤੋਂ ਦੂਰ ਰਹਿਣ। ਉਹਦੇ ਵਿੱਚ ਜਿਹੜਾ ਆਪਾਂ ਦੇਖਦੇ ਹਾਂ ਕਿ ਕੁਝ ਜਿਹੜੇ ਨੌਜਵਾਨ ਬੇਰੁਜ਼ਗਾਰੀ ਕਾਰਨ ਨਸ਼ਿਆਂ ਵੱਲ ਚਲੇ ਜਾਂਦੇ ਨੇ, ਉਹਨਾਂ ਨੂੰ ਜਿਹੜਾ ਹੈਗਾ ਚੰਗੀਆਂ ਆਦਤਾਂ ਵੱਲ ਅਸੀਂ ਪ੍ਰੇਰਨਾ ਚਾਹੁੰਦੇ ਹਾਂ। ਇਹੀ ਸਾਡਾ ਮਕਸਦ ਹੈ।
ਹਾਂਜੀ, ਜੋ ਇਹ ਟੂਰਨਾਮੈਂਟ ਹੋ ਰਹੇ ਆ, ਬੜੀ ਖੁਸ਼ੀ ਹੋ ਰਹੀ ਆ ਵੀ ਬੱਚੇ ਨਸ਼ਿਆਂ ਤੋਂ ਦੂਰ ਜਾ ਰਹੇ ਆ। ਹੁਣ ਜਿੱਦਾਂ ਕਿ ਹਾਕੀ ਦੇ ਏਸ਼ੀਅਨ ਗੋਲਡ ਮੈਡਲਿਸਟ ਆਪਣੀ ਸਿੱਧੂ ਕੌਰ ਸਮਰਾ ਬੈਠੇ ਆ, ਹਨਾ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਮੋਟੀਵੇਟ ਹੋ ਰਹੇ ਆ ਵੀ ਅਸੀਂ ਵੀ ਇੱਥੋਂ ਤੱਕ ਜਾਈਏ। ਬਾਕੀ ਇਦਾਂ ਦੇ ਟੂਰਨਾਮੈਂਟ ਕਰਾਉਂਦੇ ਹੀ ਰਹਿਣਾ ਚਾਹੀਦਾ, ਕਿਉਂਕਿ ਬੱਚੇ ਵੀ ਨਸ਼ਿਆਂ ਵੱਲ ਮਤਲਬ ਜਾਂਦੇ ਹੀ ਨਹੀਂ ਜਦੋਂ ਆਪਾਂ ਉਹਨਾਂ ਨੂੰ ਸਪੋਰਟਸ ਦੇ ਵਿੱਚ ਰੱਖਦੇ ਆ, ਕਿਉਂਕਿ ਉਹਨਾਂ ਕੋਲ ਇੰਨਾ ਸਮਾਂ ਹੀ ਨਹੀਂ ਰਹਿੰਦਾ ਗਾ ਵੀ ਉਹ ਗਲਤ ਲਾਈਨ 'ਚ ਆਉਣ। ਸੋ ਮੈਂ ਇਹ ਕਹਿੰਦੀ ਆ ਸਭ ਨੂੰ ਵੀ ਇਹ ਮੈਚ ਜ਼ਰੂਰ ਕਰਾਇਆ ਕਰਨ, ਤਾਂ ਕਿ ਸਾਡੀ ਜੋ ਆਉਣ ਵਾਲੀ ਪੀੜ੍ਹੀ ਆ, ਉਹ ਮਤਲਬ ਸਪੋਰਟਸ ਨਾਲ ਜੁੜੀ ਰਹੇ ਤੇ ਨਸ਼ਿਆਂ ਤੋਂ।